ਲਓ ਵੀ ਮਿੱਤਰੋ, ਸਿਰਫ 107 ਘੰਟੇ ਚੱਲਿਆ ਹੋਇਆ ਨਾ, ਤੁਹਾਡੇ ਵਾਸਤੇ ਆਈਸ਼ਰ ਟਰੈਕਟਰ ਲੈ ਕੇ ਆਏ ਆ। ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਨਾ, ਫਟਾਫਟ ਫੋਨ ਲਾ ਲਿਓ। ਤੁਹਾਨੂੰ ਲੋਕੇਸ਼ਨ ਵੀ ਦੱਸ ਦਿੰਨੇ ਆ, ਤੁਹਾਨੂੰ ਮਾਡਲ ਵੀ ਦੱਸ ਦਿੰਨੇ ਆ। ਬਾਈ, 107 ਘੰਟੇ ਚੱਲਿਆ ਹੋਇਆ।
107 ਘੰਟੇ ਚੱਲਿਆ ਭੱਟੀ ਸਾਹਿਬ ਇਹ 2023 ਦੇ 12ਵੇਂ ਮਹੀਨੇ ਦਾ।
ਮਾਡਲ ਕਿੰਨਾ? ਜਾਣੀ ਕਿ 24 ਮਾਡਲ ਹੈ ਹਨਾ?
24 ਮਾਡਲ ਹੀ ਆ। ਹਾਂਜੀ,
23 ਦੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ। ਚੌਕੜਾ ਟਾਇਰਾਂ ਦਾ ਦਿਖਾ ਦੇ ਧਰਮੇ, ਜਮੀ ਹਾਲੇ ਤੱਕ ਨਾ ਲੋਕ ਜੇ ਵੀ ਨਹੀਂ ਝੜੇ ਹਨਾ।
ਚੌਕੜਾ ਜਮਾ ਨਵਾਂ ਜੀ।
ਤੇ ਪਿੱਛੋਂ ਵੀ ਕੰਡੀਸ਼ਨ ਚੈੱਕ ਕਰਵਾ ਦੇ, ਸਾਰਾ ਕੰਡੀਸ਼ਨ ਦਾ ਓਰੀਜਨਲ ਹੈ।
ਹਾਂਜੀ
ਤੇ ਦੇਖੋ, ਬਿਲਕੁਲ ਏਜੰਸੀ ਵਾਲੀ ਜਿਵੇਂ ਕਹਦੀ ਕੰਡੀਸ਼ਨ ਹੈ। ਅਕਸਰ ਨਾ ਬਈ ਮੈਂ ਲੈਣਾ ਬੋਲਦਾ ਹੁੰਦਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਹੈ ਹਨਾ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ।
ਹਾਂਜੀ ਹਾਂਜੀ, ਜਮਾ ਨਵੀਂ ਹੈ।
ਤੇ ਇਧਰਲੇ ਪਾਸੇ ਵੀ ਦਿਖਾ ਦੇ ਧਰਮੇ, ਛਤਰੀ ਬਿਲਕੁਲ ਨਵੀਂ ਆ। ਤੇ ਆਹ ਦੇਖੀ, ਆ ਦਿਖਾ ਦੇ ਮਗਰਾਡਾਂ ਵਾਲੇ ਸਟicker ਜੇ ਹਾਲੇ ਤੱਕ ਸਾਰੇ ਉਵੇਂ, ਟਿਊਬਾਂ ਦਾ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਦੇ, ਹਾਲੇ ਤੱਕ ਰੰਗ ਵੀ ਨਹੀਂ ਉਤਰਿਆ। ਜੇ ਹੁੱਕ ਦੀ ਗੱਲ ਕਰੀਏ ਨਾ, ਅਗਲਾ ਕਹੂਗਾ ਵੀ ਸਿਰਫ 5-7 ਗੇੜੇ ਲੱਗੇ ਹੋਣਗੇ ਬਈ ਟਰਾਲੀ ਦੇ ਹਨਾ।
ਹਾਂਜੀ ਹਾਂਜੀ
ਤੇ ਮੇਜਰ ਰੱਲੇ ਦਾ ਮਿੱਤਰੋ ਡੈਕ ਲੱਗਿਆ ਹੋਇਆ।
ਹਾਂਜੀ
ਇਧਰਲੇ ਪਾਸੋਂ ਆ ਦਿਖਾ ਦੇ ਕਰਾਂ, ਸਟicker ਜੋ ਉਵੇਂ ਖੜੇ ਆ। 23 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਬਈ ਹਨਾ।
ਹਾਂਜੀ, ਪੰਜਾਬ ਨੰਬਰ ਹੈ ਜੀ।
ਤੇ ਆਹ ਕਰਵਾਓ ਚੈੱਕ ਬਈ, ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਭੱਟੀ ਸਾਹਿਬ ਆਪਾਂ 3,60,000 ਰੁਪਈਆ ਡਿਮਾਂਡ ਹੈ ਜੀ।
3,60,000 ਰੁਪਏ ਡਿਮਾਂਡ ਹੈ।
ਹਾਂਜੀ ਹਾਂਜੀ, ਇਹ ਮੌਕੇ ਤੇ ਜੀ ਮੰਨ ਲਓ ਵੀ ਆਪਾਂ 3,40,000 ਦਾ ਦੇ ਦਿਆਂਗੇ ਜੀ।
ਕਿੰਨੇ ਦਾ ਦੇ ਦਈਏ ਮੌਕੇ ਤੇ? ਓਕੇ, ਲੈ ਮਿੱਤਰੋ, 3,35,000 ਦੀ ਦਵਾ ਦਾਂਗੇ ਜੇ ਕਿਸੇ ਸੱਜਣ ਨੇ ਖਰੀਦਣਾ। ਪਿੰਡ ਮਾਸੀਕੇ, ਜ਼ਿਲ੍ਹਾ ਪੈ ਜਾਂਦਾ ਮੋਗਾ।
ਹਾਂਜੀ, ਜੇ ਕੋਈ ਆਪਣਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ 3,30,000 ਰੁਪਈਏ ਦਾ ਟਰੈਕਟਰ ਦੇ ਦਿਆਂਗੇ।
ਹਾਂਜੀ, ਲੈ ਵੀ ਮਿੱਤਰੋ, ਹੁਣ ਮੈਂ ਗਾਹਾਂ ਨਹੀਂ ਬੋਲੂੰਗਾ, ਮੈਥੋਂ ਆਫਰ ਵੱਡੇ ਹੋ ਜਾਂਦੇ ਆ।
ਹਾਂਜੀ ਹਾਂਜੀ।
ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇ ਕਿਸੇ ਨੇ ਜਮਾਂ ਹੀ ਨਵੀਂ ਕੰਡੀਸ਼ਨ ਦਾ ਆਈਸ਼ਰ ਟਰੈਕਟਰ ਖਰੀਦਣਾ ਮਿੱਤਰੋ, ਬਾਈ ਬਿੱਟੂ ਸਿੰਘ ਆੜਤੀਏ ਦੇ ਘਰੇ ਖੜਾ ਤੇ ਨੰਬਰ ਵੀ ਆਪਾਂ ਸਕਰੀਨ ਤੇ ਚਲਾਤਾ। ਲਾਓ ਕਰਾਂ ਫਟਾਫਟ ਫੋਨ।